19,500 ਕਿਲੋਮੀਟਰ ਸੜਕਾਂ ਦਾ ਕੱਲ ਉਦਘਾਟਨ ਕੀਤਾ, ਤੁਹਾਡੇ ਇਲਾਕੇ ਦੇ ਵੀ ਵਿੱਚ ਨੇ। 19,500 ਕਿਲੋਮੀਟਰ ਸੜਕਾਂ ਰਿਪੇਅਰ ਵੀ ਹੋਣਗੀਆਂ, ਚੌੜੀਆਂ ਵੀ ਹੋਣਗੀਆਂ, ਬਹੁਤ ਵੱਡੀਆਂ ਵੱਡੀਆਂ।
19,000 ਕਿਲੋਮੀਟਰ ਦੇ ਲਗਭਗ ਸੜਕਾਂ ਬਣਾਈਆਂ ਜਾਣਗੀਆਂ। ਇਹੋ ਜਿਹੀਆਂ ਸੜਕਾਂ ਬਣਨਗੀਆਂ ਜਿਹੜੀਆਂ ਅਕਾਲੀਆਂ ਕਾਂਗਰਸੀਆਂ ਮੌਕੇ ਕਦੇ ਬਣੀਆਂ ਹੀ ਨਹੀਂ। ਪਰ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਕਿ ਇੱਕ ਲਿੰਕ ਸੜਕ ਦੇ ਉੱਤੇ ਰਿਪੇਅਰ ਦਾ ਕੰਮ ਚੱਲ ਰਿਹਾ ਹੈ, ਜਿਹਦੇ ਉੱਤੇ ਆ ਜਿਹਨੂੰ ਕਹਿੰਦੇ ਨੇ ਪ੍ਰੀਮਿਕਸ ਪਾਇਆ ਜਾ ਰਿਹਾ ਹੈ। ਪ੍ਰੀਮਿਕਸ ਇਸ ਤਰੀਕੇ ਨਾਲ ਪਾਇਆ ਜਾ ਰਿਹਾ ਕਿ ਬਸ ਸੜਕ ਨੂੰ ਪਤਾ ਲੱਗੇ ਕਿ ਪ੍ਰੀਮਿਕਸ ਹੈ। ਇਸ ਤੋਂ ਬਾਅਦ ਨਹੀਂ ਨਾ ਮਜ਼ਬੂਤੀ ਨਾਲ ਸੰਬੰਧ ਹੈ, ਨਾ ਸੜਕ ਦੀ ਕੋਈ ਲਾਈਫ ਨਾਲ ਸੰਬੰਧ ਹੈ। ਬੇਸ਼ੱਕ ਤੁਸੀਂ ਹੱਥ ਨਾਲ ਸਾਰੀ ਸੜਕ ਜਿਹੜੀ ਹੈ ਉਹ ਇਕੱਠੀ ਕਰ ਲਓ।
और अभी तो रुको, क्लाइमैक्स अभी बाकी है।
ਆਹ ਸੜਕ ਉਰੇ ਆਓ, ਆਹ ਹੱਥ ਨਾਲ ਹੀ ਟੁੱਟ ਗਈ ਹੈ। ਇੰਨੀ ਤਾਂ ਮਾੜੀ ਨਹੀਂ ਹੁੰਦੀ ਯਾਰ, ਐ ਤਾਂ ਨਹੀਂ ਹੁੰਦੀ, ਆਹ ਚੀਜ਼ ਤਾਂ ਨਹੀਂ ਹੁੰਦੀ। ਲੋਕਾਂ ਦਾ ਪੈਸਾ ਵੀਰੇ, ਤੁਸੀਂ ਲੋਕਾਂ ਦੇ ਮੁਲਾਜ਼ਮ ਹੋ।
ਮੈਂ ਤਾਂ ਬਈ ਮੇਰੀ ਵਾਈਫ ਢਿੱਲੀ ਸੀਗੀ, ਮੈਂ ਤਾਂ ਦਵਾਈ ਦੇਣ।
ਆਹ ਮਾੜੀ ਬਣ ਰਹੀ ਹੈ।
ਵਾਈਫ ਤੇ ਨਾ ਬੇਬੀ ਹੋਣ ਵਾਲਾ ਹੈ।
ਮੈਂ ਬਹੁਤ ਵਧਾਈਆਂ ਤੁਹਾਨੂੰ, ਰੱਬ ਸੁੱਖ ਰੱਖੇ, ਖੁਸ਼ੀਆਂ ਹੋਣ ਤੁਹਾਡੇ।
ਹਾਂ, ਮੇਰੇ ਬੇਬੀ ਹੋਣ ਵਾਲਾ।
ਆਹ ਤਾਂ ਲੋਕਾਂ ਦਾ ਪੈਸਾ ਬਾਈ।
ਇਹ ਫਰਕ ਹੈ, ਇਹ ਸਾਡੀ ਸਰਕਾਰ ਦਾ ਫਰਕ ਹੈ।